ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਅਚਰਜ ਕੈਦੀ, ਸੋਹਲ ਕਲੀਆਂ ਵਰਗੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਲਾਲ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦਸ ਪੋਹ ਨੂੰ ਕੋਤਵਾਲੀ ਮੋਰਿੰਡਾ ਤੋਂ ਸਰਹੰਦ ਲਿਆਂਦੇ ਗਏ ਔਰ ਪਹਿਲੀ ਰਾਤ ਸਫ਼ਰ ਸ਼ਹਾਦਤ ਦਾ ਜੋ ਮੁਕਾਮ ਹੈ, ਜੋ ਮੰਜ਼ਲ ਹੈ Thanda Burj, ਇਸ ਰਾਤ ਗੁਰੂ ਕੇ ਲਾਲਾਂ ਤੇ ਮਾਤਾ ਜੀ ਨੂੰ ਇਸ ਬੁਰਜ ਵਿੱਚ ਕੈਦ ਕੀਤਾ ਜਾਂਦਾ ਹੈ। ਹੱਡਾਂ ਨੂੰ ਚੀਰਦੀ ਠੰਡ, ਕਕਰੈਲੀਆਂ ਰਾਤਾਂ, ਜਦੋਂ ਬੁੱਲੀਆਂ ਸੁੰਨ ਹੋਣਗੀਆਂ, ਜਦੋਂ ਹੱਥ ਕੰਬਣਗੇ, ਜਿਸਮ ਠੁਰ ਠੁਰ ਕਰੇਗਾ, ਇਸ ਤਸ਼ੱਦਦ ਵਿੱਚ ਬਾਲ ਤੇ ਬਿਰਧ ਸਰੀਰ ਹਰ ਇੱਕ ਆਦੇਸ਼ ਮੰਨਣ ਲਈ ਤਿਆਰ ਹੋਏਗਾ। ਧਰਮ ਤਿਆਗਣਗੇ, ਈਨ ਮੰਨਣਗੇ ਤੇ ਸਾਡੀ ਤਾਬਿਆਦਾਰੀ ਕਰਨਗੇ। ਸੋ ਇਹ ਤਸ਼ੱਦਦ ਦਾ ਕੇਂਦਰ ਸਤਸੰਗੀ ਰੰਗ ਧਾਰ ਲੈਂਦਾ ਹੈ। ਮਾਂ ਜੀ ਬਾਣੀ ਪੜ੍ਹਦੇ ਨੇ, ਨਾਮ ਦੇ ਰਸ ਫਿਜ਼ਾ 'ਚ ਘੁਲਦਾ ਹੈ ਤੇ ਸਿੱਖੀ ਦਾ ਸਕੂਲ ਬਣ ਜਾਂਦਾ ਸਦਾ ਵਾਸਤੇ ਕਿ ਸਿਰੜ ਕਿਵੇਂ ਨਿਭਾਉਣਾ ਹੈ, ਧਰਮ ਕਿਵੇਂ ਨਿਭਾਉਣਾ ਹੈ, ਜ਼ੁਲਮ ਦਾ ਕਿਵੇਂ ਟਾਕਰਾ ਕਰਨਾ ਹੈ, ਇਹ Thanda Burj ਸਾਨੂੰ ਸਿਖਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।